ਹਾਂਜੀ ਬਈ, ਗੁੱਡ ਮਾਰਨਿੰਗ ਜੀ। ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਜਾਨਵਰ ਵਗੈਰਾ ਸਾਰੇ ਦੇ ਵਧੀਆ ਹੋਣ, ਵਾਹਿਗੁਰੂ ਕਿਰਪਾ ਕਰੇ। ਇੱਕ ਨਾ ਯਾਰ ਆਪਾਂ ਚਾਰ ਜਾਨਵਰ ਛੱਡੇ ਸੀ ਬਈ ਹੁਣ, ਤੇ ਇੱਕ ਤਾਂ ਵੱਡਾ ਕਾਲਖਾ ਕਾਂਤ ਵਾਲਾ ਛੱਡਿਆ ਤੀ ਆਪਾਂ, ਤੇ ਵੱਡਾ ਚਿੱਟਾ Kabootar ਛੱਡਿਆ ਤੀ, ਉਹਦਾ ਭਾਈ ਗੁਲਾਬੀ ਪੂੰਛ ਵਾਲਾ ਉਹ ਛੱਡਿਆ ਸੀ, ਤੇ ਇੱਕ ਲਾਲ ਰੱਤਾ। ਚਾਰੇ ਕਬੂਤਰਾਂ ਦੇ ਨਹੀਂ ਪਤਾ ਲੱਗਿਆ ਬਾਈ ਕਿੱਧਰ ਗਏ। ਧੁੱਪ ਵਧੀਆ ਨਿਕਲੀ ਸੀ ਖਰਾ, ਹੁਣ ਤਾਂ ਉਦੋਂ ਵੀ ਨਿਕਲਿਆ ਹੀ ਸੀਗੀ ਹਨਾ, ਤੇ ਆਹ ਧੂੰਆਂ ਜਿਹਾ ਹੋ ਗਿਆ, ਚਾਰਾਂ ਦਾ ਹੀ ਨਹੀਂ ਪਤਾ ਲੱਗਿਆ ਵੀ ਕਿੱਧਰ ਨੂੰ ਵਗ ਗਏ ਬਈ ਚਾਰੇ। ਦੋ ਤਾਂ ਮੇਰੇ ਸਾਹਮਣੇ ਉੱਚੇ ਚੜ੍ਹੇ ਨੇ, ਬਚੇ ਦੋਨੇ ਭਾਈ। ਚਿੱਟਾ ਪਹਿਲਾਂ ਚਿੱਟਾ ਸੀ ਜਿਹੜਾ ਚਿੱਟੀਆਂ ਅੱਖਾਂ ਦਾ, ਬੜੀ ਮੋਚੀ ਵਾਲੀ ਬੱਚਾ, ਤੇ ਗੁਲਾਬੀ ਪੂੰਛ ਦਾ ਦੂਜਾ ਬੱਚਾ, ਤੇ ਦੋਨੇ ਤੇ ਉਹ। ਤੇ ਬਾਕੀ ਕਾਂਤ ਵਾਲੇ ਦੇ ਲਾਲ ਥੋੜ੍ਹੇ ਨੀਵੇਂ ਸੀਗੇ, ਇੱਧਰ ਗੁਆਂਢੀਆਂ ਦੇ Kabootar ਰੱਖੇ ਨੇ ਮੁੰਡੇ ਦੇ ਉੱਥੇ ਜੇ ਬਈ, ਪਤਾ ਹੀ ਨਹੀਂ ਲੱਗਿਆ ਯਾਰ ਵੀ ਕਿੱਧਰ ਨੂੰ ਕੀ ਗੱਲਬਾਤ ਹੋ ਗਈ, ਕਿਵੇਂ ਸਿਸਟਮ ਆ, ਕੁਛ ਨਹੀਂ ਪਤਾ ਲੱਗਿਆ। ਤੇ 15-20 ਮਿੰਟ ਹੋ ਗਏ ਕਬੂਤਰਾਂ ਨੂੰ, ਨਾ ਕਿਤੇ ਦਿਖ ਰਹੇ ਨੇ ਹਨਾ। ਐ ਮੈਂ ਤੁਹਾਨੂੰ ਕਹਾਂ, ਕੁਛ ਨਹੀਂ ਪਤਾ ਲੱਗ ਰਿਹਾ ਵੀ ਕਿੱਧਰ ਭੱਗ ਗਏ, ਕਿੱਧਰ ਨਹੀਂ ਭੱਗ ਗਏ। ਆਪਾਂ ਇਹ ਨਹੀਂ ਕਹਿੰਦੇ ਵੀ ਲੰਘ ਗਏ ਹਨਾ, ਮੈਂ ਤਾਂ ਬੈਠ ਬੂਠ ਕੇ ਯਾਰ ਪਤਾ ਨਹੀਂ ਕੀ ਸਿਸਟਮ ਆ, ਫਿਰਦਾ ਮੈਂ ਤੇ ਦੇਖ ਰਿਹਾ, ਕੋਈ ਸਮਝ ਨਹੀਂ ਲੱਗ ਰਿਹਾ ਕੁਛ ਵੀ ਕਿ ਕੀ ਕਰੀਏ ਯਾਰ। ਤਾਹਾਂ ਤੁਹਾਂ ਚੜ੍ਹ ਕੇ ਦੇਖਦੇ ਹਾਂ ਕੋਠੇ ਤੇ ਵੀ ਕੀ ਹੈਗਾ ਕੋਈ ਮੂੰਹ ਸਿਰ ਕਿ ਨਾ। ਮੈਨੂੰ ਲੱਗਦਾ ਨਹੀਂ ਹੈਗਾ, ਬਟ ਵੈਸੇ ਵੀ ਕੋਈ ਹੈਗਾ ਸਿਸਟਮ। ਇੱਕ Kabootar ਆਪਾਂ ਵੱਡਾ ਜਿਹੜਾ ਚਿੱਟੀਆਂ ਦਾ ਫੜਿਆ ਆ ਸੀ, ਉਹ ਤਾਹਾਂ ਛਤਰੀ ਤੇ ਬੰਨ੍ਹਤਾ ਸੀਗਾ, ਤੇ ਕੁਛ ਕਹਿ ਨਹੀਂ ਸਕਦਾ ਯਾਰ ਕੀ ਸਿਸਟਮ। ਚੱਲ ਦੇਖਦੇ ਹਾਂ, ਕਰਦੇ ਹਾਂ ਕੋਈ ਚੈੱਕ, ਜੇ ਮਿਲੂਗਾ ਤਾਂ ਦੇਖਦੇ ਹਾਂ ਬਈ, ਨਹੀਂ ਫਿਰ ਗਏ ਗਏ ਸਹੀ। ਲਓ ਜੀ ਬਈ, ਵੱਡੇ ਤਾਂ ਆਪਣੇ ਬੱਚੇ ਤਿੰਨੇ ਆ ਗਏ ਯਾਰ, ਵੀ ਦਿਖ ਗਏ, ਕਹਿਣ ਦਾ ਮਤਲਬ ਉੜੇ ਫਿਰਦੇ। ਤੇ ਆਪਣਾ ਛੋਟਾ ਜਿਹਾ ਲਾਲ ਬੱਚਾ ਸੀ, ਉਹ ਨਹੀਂ ਯਾਰ ਦਿਖਿਆ। ਉਹ ਯਾਰ ਧੁੰਦ 'ਚ ਬੈਠ ਫਿਰ ਕਿਸੇ ਕਬੂਤਰਾਂ ਵਾਲੇ ਦੇ ਨਾ, ਤੇ ਉਹ ਤਾਂ ਆਪਣੇ ਤਿੰਨੇ ਆ ਫਿਰਦੇ ਨੇ, ਇਹ ਤਿੰਨੇ ਆਪਣੇ ਨੇ ਬਸ ਹਨਾ। ਤੇ ਇਹ ਤਾਂ ਫਿਰਦੇ ਨੇ ਬਈ ਆਪਣੇ। ਤੇ ਯਾਰ ਹੁਣ ਉਹ ਨਹੀਂ ਹੈਗਾ ਇਕੱਲਾ ਚੌਥਾ ਜਿਹੜਾ ਆਪਣਾ ਚੌਥਾ ਉੜਿਆ ਸੀਗਾ। ਇਹ ਦੋਨੇ ਉੜ ਗਏ ਬਈ, ਦੂਜੇ ਮੈਂ ਉਡਾਏ ਸੀਗੇ, ਕਹਿਣ ਦਾ ਮਤਲਬ। ਦੇਖਦੇ ਹਾਂ ਬਾਕੀ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਹੁਣ ਆਊਗਾ, ਕਿ ਫੜ ਫੜ ਲਿਆ ਕਿਸੇ ਨੇ। ਜੇ ਊਂ ਬੈਠਾ ਹੁੰਦਾ ਕਿਤੇ ਬਈ ਤਾਂ ਫਿਰ ਉੜ ਕੇ ਆਉਂਦਾ ਲਾਜ਼ਮੀ 100%। ਤੇ ਉਹਦੇ ਕਰਕੇ ਚਲੋ ਬਾਕੀ ਹੁਣ ਕਿਸਮਤ ਆ। ਚੱਲ ਜਿਹੜੀ ਗੱਲ ਹੈ ਹੋ ਗਈ, ਉਹਦਾ ਹੋ ਹੀ ਗਈ।
ਇੱਕ ਮਿਸ ਹੋ ਗਿਆ ਆਪਣਾ Pigeon ਬਸ। ਤੇ ਬਾਕੀ ਆਪਣੇ Pigeon ਪੂਰੇ ਨੇ, ਇਹ ਬਹਿ ਜਾਣਗੇ ਆ ਕੇ, ਇਹਨਾਂ ਦਾ ਕੋਈ ਇਸ਼ੂ ਨਹੀਂ ਆਪਾਂ ਨੂੰ ਐਡਾ, ਇਹਦਾ ਕੋਈ ਚੱਕਰ ਹੀ ਨਹੀਂ ਹੈਗਾ, ਇਹ ਤਾਂ ਬੈਠਣਗੇ ਆਪਣੇ, ਫਿਰ ਲੈਣ ਦੇ ਇਹਨਾਂ ਨੂੰ, ਹਲੇ ਚੰਗੇ ਫਿਰਦੇ ਨੇ। ਬਾਕੀ ਦੇਖਦੇ ਹਾਂ, ਗੌਰ ਤਾਂ ਹੈਗੀ ਆ, ਹੁਣ ਤਾਂ ਮੈਨੂੰ ਅੱਧਾ ਘੰਟੇ ਵਾਂਗੂ ਹੋ ਗਿਆ ਬਈ, ਇਹਦਾ ਦੇਖ ਗਏ ਸੀ 15 ਮਿੰਟਾਂ ਦੇ ਵਿੱਚ ਵਿੱਚ, ਪਰ ਉਹ ਨਹੀਂ ਦੇਖਿਆ। ਪਰ ਉਹਦਾ ਜੇ ਉੱਡੂਗਾ ਤਾਂ ਹੀ ਦੇਖੂ, ਉੱਚਾ ਚੜ੍ਹਨ ਵਾਲਾ ਉਹ ਹੈ ਨਹੀਂ ਸੀ ਐਡਾ। ਇਹ ਦੂਜੀ ਤੀਜੀ ਉਡਾਈ ਸੀ ਬਸ ਸਾਰੀ ਉਹਦੀ ਤਾਂ, ਉਹ ਵੀ ਦੋ ਦੋ ਤਿੰਨ ਤਿੰਨ ਗੇੜਿਆਂ ਵਾਲੀ ਉਡਾਈ ਸੀ ਉਹਦੀ ਪਹਿਲਾਂ ਮੈਂ ਕਰਾਈ ਹੋਈ ਸੀ ਜਿਹੜੀ। ਚਲੋ ਠੀਕ ਆ ਬਾਈ, ਖੁੱਡਾ ਖਾਡਾ ਖੋਲ੍ਹਦੇ ਆ, ਦਾਣੇ ਦੂਣੇ ਪਾਉਣੇ ਆ ਯਾਰ ਜਾਨਵਰਾਂ ਨੂੰ, ਜਿਹੜਾ ਹੋਣਾ ਸੀ ਤਾਂ ਹੋ ਗਿਆ ਸਿਸਟਮ ਹੁਣ। ਬਾਕੀ ਆਪਣੇ ਫਿਰਦੇ ਨੇ ਤਿੰਨ ਜਾਨਵਰ, ਇਹ ਆਪਾਂ ਬੈਠ ਜਾਣਗੇ, ਆਪਾਂ ਬਿਠਾ ਲਾਂਗੇ। ਲਓ ਜੀ ਬਾਈ, ਦਾਣੇ ਪਾ ਦਿੱਤੇ ਆਪਾਂ ਥੱਲੇ, ਆਪਣੇ ਜਾਨਵਰਾਂ ਨੂੰ ਦਾਣੇ ਪਾਤੇ ਬਾਈ। ਤੇ ਹੁਣ ਇਹ ਦਾਣੇ ਆਪਣੇ ਖਾਣ ਲੱਗ ਗਏ ਜਾਨਵਰ। ਤੇ ਇੱਕ ਯਾਰ ਤੂੜੀ ਲਿਆ ਕੇ ਘੋਲ ਹੋ ਰਹੀ ਰੱਖਣੀ, ਤੂੜੀ ਲਿਆ ਕੇ ਰੱਖਣੀ ਯਾਰ, ਬਾਹਲੀ ਜ਼ਿਆਦਾ ਘੋਲ ਹੋ ਰਹੀ ਹੈ, ਠੰਡ ਲੱਗਦੀ ਆ ਬੱਚਿਆਂ ਨੂੰ ਬਾਈ ਅੰਦਰ, ਇਹਦੇ ਕਰਕੇ। ਤੇ ਕਰਦੇ ਆ ਤੂੜੀ ਤਾੜੀ ਦਾ ਅਰੇਂਜਮੈਂਟ ਵੀ। ਤੇ ਆਪਣੇ Kabootar ਫਿਰਦੇ ਨੇ, ਕੰਧ ਵਾਲਾ ਵੀ ਫਿਰਦਾ ਆਪਣਾ, ਆਹ ਫਿਰਦਾ। ਫਿਰ ਲੈਣ ਦੇ ਚੱਲ ਹਲੇ ਇਹਨਾਂ ਨੂੰ, ਇੰਨੇ ਇਹ ਦਾਣੇ ਦੂਣੇ ਖਾ ਲੈਣਗੇ ਬਸ। ਕਾਲ ਅੱਖੀ ਵੀ ਇੱਕ ਦਿਨ ਤੱਕ ਬੱਚੇ ਕੱਢ ਲੂ, ਦੂਜੀ ਨੇ ਚੀਨੀ ਨੇ ਤਾਂ ਬਈ ਇੱਕੋ ਹੀ ਬੱਚਾ ਕੱਢਿਆ, ਹਰ ਵਾਰ ਇੱਕ ਬੱਚਾ ਹੀ ਕੱਢਦੀ ਆ ਇਹ ਮੋਦੀ ਵਾਲੀ ਆਪਣੀ। ਤਿੰਨ ਚੋਂ ਤੀਜੀ ਝੋਲੀ ਆ, ਤੀਜੀ ਝੋਲੀ ਦਾ ਵੀ ਇੱਕ ਬੱਚਾ ਹੀ ਆ। ਪਤਾ ਨਹੀਂ ਕੀ ਸਿਸਟਮ ਹੈ ਇਹਦਾ, ਬੱਚਾ ਇਹ ਇੱਕੋ ਹੀ ਕੱਢੂਗੀ ਹਰ ਵਾਰੀ। ਤੇ ਹੁਣ ਤੀਜੀ ਝੋਲੀ, ਪਹਿਲਾਂ ਜਮਾ ਡੱਬਾ ਕੱਢਿਆ ਤੇ ਦੂਜੀ ਵਾਰ ਟੈਡੀ ਜਿਹਾ ਕੱਢਿਆ, ਦੇਖ ਬਈ ਉਹ ਵੀ ਕੱਲਾ ਕੱਢਿਆ, ਆਂਡਾ ਪਲ ਗਿਆ, ਪਹਿਲੀ ਵਾਰ ਵੀ ਪਲ ਗਿਆ ਸੀ ਆਂਡਾ, ਤੇ ਹੁਣ ਤੀਜੀ ਵਾਰ ਕੱਢਿਆ, ਹੁਣ ਵੀ ਪਲ ਗਿਆ। ਇੱਕੋ ਆਂਡਾ ਬੱਚਾ ਕੱਢਦੀ ਆ ਹਰ ਵਾਰੀ, ਅਸੂਲ ਹੀ ਆ ਇਹਦਾ ਇਹ। ਚੱਲ ਕੋਈ ਚੱਕਰ ਨਹੀਂ, ਬਸ ਸਾਂਭਾ ਇੱਕ ਬੱਚਾ ਵਧੀਆ ਪਾਲਦਾ ਜਾਨਵਰ, ਤਾਂ ਕਰਕੇ ਕੋਈ ਚੱਕਰ ਨਹੀਂ। ਤੇ ਬਾਕੀ ਹੁਣ ਤਾਂ ਚੀਨੇ ਜਿਹੇ ਤੇ ਲਾਲ ਸਿਰੇ ਵਾਲੀ ਜੋੜੀ ਦੇ ਉਮੀਦ ਆ ਵੀ ਉਹ ਕਿਵੇਂ ਕੱਢਦੀ ਆ ਬੱਚੇ, ਉਹਨਾਂ ਦੇ ਬੱਚੇ ਦੇਖਣੇ ਨੇ ਹੁਣ ਤਾਂ ਬਸ ਆਪਾਂ।
ਇਹ ਕਰਕੇ ਬਾਕੀ ਲਾਲ ਜਿਹਾ ਤਾਂ ਗਾਇਬ ਹੀ ਹੋ ਗਿਆ, ਤਾਂ ਹੁਣ ਆਉਂਦਾ ਵੀ ਨਹੀਂ, ਆਪਾਂ ਨੂੰ ਪਤਾ ਹੀ ਆ ਬਾਈ, ਐਡਾ ਕੁ ਤਾਂ ਆਪਾਂ ਸਿਆਣੇ ਆ ਨਾ। ਲਓ ਜੀ ਬਾਈ, ਤਿੰਨੇ ਬਚੇ ਆਪਾਂ ਲਾ ਲਏ ਤੇ ਜਿਹੜਾ Kabootar ਫੜਿਆ ਸੀ ਆਪਾਂ ਸੋਨਾ, ਉਹ ਵੀ ਆਪਾਂ Kabootar ਖੁੱਲੇ ਹੀ ਬਿਠਾ ਤਾ ਛਤਰੀ ਤੇ, ਆ ਛਤਰੀ ਤੇ ਬੈਠਾ ਹੈਗਾ। ਤੇ ਹੁਣ ਦੇਖਦੇ ਆ, ਤਾਂ ਤੋਂ ਡਾਰੀ ਮਰਵਾ ਕੇ ਥੱਲੇ ਬਹਿ ਗਿਆ, ਉਹ ਬਿਠਾ ਤਾ ਮੈਂ ਉਹਦੀ, ਮੈਂ ਕਿਹਾ ਚੱਲ ਬਹਿ ਜਾਣ ਦੇ, ਕੋਈ ਇਸ਼ੂ ਨਹੀਂ। ਚੱਕੋ ਬਈ, ਸਾਰੇ Kabootar ਗਏ ਆ, ਚਿੱਟੀਆਂ ਦਾ ਰਹਿ ਗਿਆ ਵੱਡਾ। ਇਹ ਆਪਾਂ ਹੁਣ ਵਾੜ ਦਾਂਗੇ ਅੰਦਰ। ਇਹਦਾ ਬਾਗੀ ਜਾਊ ਇੱਦਾਂ ਦਾ, ਇਹਦਾ ਤਾਂ ਵਿਚਾਰੇ ਦਾ ਕੀ ਚੱਕਰ ਆ। ਤੇ ਹੁਣ ਆਪਾਂ ਦੂਜੇ ਖੁੱਡੇ 'ਚ ਵਾੜ ਦਈਏ, ਛੋਟੇ ਖੁੱਡੇ 'ਚ Kabootar ਆਪਣੇ ਬਚੇ ਫੜ ਕੇ। ਜਾ ਯਾਰ ਕੋਈ ਨਾ। ਤੇ ਲਾ ਲਏ ਬਈ ਆਪਾਂ ਸਾਰੇ ਆਪਣੇ Kabootar, ਹੈ ਨਾ। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਇੱਕ Kabootar ਆਪਣਾ ਭੱਜ ਗਿਆ ਤੇ ਉਹ ਹੁਣ ਆਪਾਂ ਨੂੰ ਮਿਲਦਾ ਵੀ ਨਹੀਂ ਹੈਗਾ, ਮੇਰੀ ਇੰਨੀ ਵੀ ਗਾਰੰਟੀ ਆ, ਹਨਾ। ਤੇ ਬਾਕੀ ਆਪਣੇ ਜਾਨਵਰ ਸਾਰੇ ਬੈਠੇ ਨੇ। ਕਾਲਾ ਖਜੇ ਬਿਠਾ ਸਿੱਧਾ ਛਤਰੀ ਤੇ, ਅੱਜ ਕਿਤੇ ਨਹੀਂ ਬੈਠਿਆ, ਸਿੱਧਾ ਆਪਾਂ ਆਪਣੀ ਛੱਤ ਤੇ ਬਿਠਾਇਆ ਅੱਜ ਇਹ। ਤੇ ਚਲੋ ਠੀਕ ਹੈ ਜੀ, ਦਾਣੇ ਦੂਣੇ ਪਾਉਣੇ ਆ, ਫਿਰ ਕਰਦੇ ਆ ਵੀਡੀਓ ਕੰਟੀਨਿਊ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ Kabootar ਛੱਡ ਲਏ ਆਪਣੇ, ਤੇ ਹੁਣ ਇਹਨਾਂ ਨੂੰ ਆਪਾਂ ਦਾਣੇ ਪਾ ਦਈਏ ਬਈ। ਤੇ ਆਪਣਾ ਯਾਰ Kabootar ਨਹੀਂ ਆਇਆ, ਉਹ ਗੁਲਾਬੀ ਪੂਛ ਵਾਲਾ ਲਾਲ ਰੱਤਾ ਬੱਚਾ, ਤੇ ਆਪਣਾ ਯਾਰ ਉਹ ਨਹੀਂ ਆਇਆ। ਤੇ ਹੁਣ ਉਹਦਾ ਪਤਾ ਵੀ ਨਹੀਂ ਵਿਚਾਰਾ। ਤਾਂ ਫੋਨ ਜੈਪੀ ਨੇ ਮੈਨੂੰ ਕਰਿਆ ਤਾਂ ਹੈਗਾ ਤੇ ਕਹਿੰਦਾ ਵੀ ਫਿਰਦਾ ਹੈ ਕਹਿੰਦਾ ਬਾਈ। ਤੇ ਹੁਣ ਆਇਆ ਯਾਰ ਪਤਾ ਨਹੀਂ ਲੱਗਦਾ ਨਾ, ਮੈਂ ਕਹਿੰਦਾ ਇੱਧਰ ਸਕੂਲ ਕਣੀ ਫਿਰਦਾ। ਤੇ ਮੈਂ ਕਿਹਾ ਚੱਲ ਕੋਈ ਨਾ ਬਾਈ ਗੌਰ ਰੱਖੀਂ, ਮੈਂ ਕਹਿ ਤਾ ਹੈਪੀ ਨੂੰ। ਮੈਂ ਤੂੰ ਲਾ ਜੀ ਯਾਰ, ਜੇ ਤੈਨੂੰ ਲੱਗਿਆ ਵੀ ਯਾਰ ਬਹਿੰਦਾ ਹੈਗਾ, ਇੱਧਰ ਉੱਧਰ ਆ ਗਿਆ। ਅਵਲ ਤਾਂ ਜੇ ਇੱਧਰ ਆਉਂਦਾ ਫਿਰ ਤਾਂ ਬੈਠ ਹੀ ਜਾਂਦਾ, ਆਪਣੇ ਕੋਈ ਇਸ਼ੂ ਨਹੀਂ ਸੀ। ਤੇ ਇੱਧਰ ਉਹ ਆਇਆ ਹੀ ਨਹੀਂ ਹੈਗਾ, ਤਾਂ ਕਰਕੇ। ਤੇ ਬਸ ਉਹ ਭੱਜ ਗਿਆ ਇਕੱਲਾ। ਧੂੰਆਂ ਜਿਹਾ ਬਈ ਹੋ ਗਿਆ ਬਾਹਲਾ, ਬਾਕੀ ਤਾਂ ਉੱਚੇ ਚੜ੍ਹ ਗਏ ਯਾਰ, ਉਹ ਨੀਵੇਂ ਜਿਹੇ ਬਸ ਇੱਧਰ ਉੱਡ ਗਿਆ। ਐ ਬੜਕਾ ਬੜਕੂ ਲਾ ਦਿੰਦਾ ਫਿਰ ਤਾਂ ਉਹ ਆ ਜਾਂਦਾ। ਚੱਲ ਜਿਹੜੇ ਨੇ ਭੱਜਣਾ ਤਾਂ ਭੱਜਣਾ ਹੀ ਆ, ਬਾਕੀ ਆਪਾਂ ਨੂੰ ਹੀ ਪਤਾ ਹੀ ਆ। ਇਹਨੂੰ ਦਾਣੇ ਪਾ ਕੇ ਬੰਦ ਬੁੰਦ ਕਰੀਏ। ਪਾਣੀ ਆਪਾਂ ਗਰਮ ਕਰਨਾ ਰੱਖਿਆ ਪਿਆ ਬਾਈ। ਤੇ ਪਾਣੀ ਗਰਮ ਹੋ ਰਿਹਾ ਬਸ, ਇੰਨੇ ਇੰਨੇ ਦਾਣੇ ਦੂਣੇ ਖਾ ਲੈਣਗੇ, ਇੰਨੇ ਪਾਣੀ ਗਰਮ ਹੋ ਜਾਊਗਾ। ਚੱਲ ਕਬੂਤਰਾਂ ਖਾਤਰ ਤਾਂ ਐਡਾ ਕੋਈ ਚੱਕਰ ਨਹੀਂ ਯਾਰ, ਹੈ ਨਾ। ਜਿੱਥੇ ਹੋਰ ਉੱਥੇ ਹੋਰ ਸਹੀ, ਐਡੀ ਵੀ ਕੀ ਚੱਕਰ ਵਾਲੀ ਗੱਲ ਆ ਆਪਾਂ ਨੂੰ। ਹੋਰ ਬਥੇਰੇ Kabootar ਤਾਂ। ਤੜਕੇ ਮੌਸਮ ਸਹੀ ਹੋ ਜੇ, ਤੜਕੇ Kabootar ਉਡਾਈਏ ਯਾਰ ਸਾਰੇ ਬੱਚੇ ਬੁੱਚੇ ਜੇ ਵਿੱਚ ਹੀ ਕਰਾਈਏ ਉਡਾਈਆਂ ਡੂਈਆਂ ਜਿਹੀ ਇਹਨਾਂ ਦੀਆਂ ਨਾ। ਆਹ ਖਾ ਲੈਣ ਦਾਣੇ ਬਾਈ, ਆਪਾਂ ਦੂਜਿਆਂ ਨੂੰ ਪਾਵਾਂਗੇ। ਬੱਚਿਆਂ ਬੁੱਚਿਆਂ ਨੂੰ ਪਾਉਣੇ ਨੇ ਦਾਣੇ ਬਾਕੀ ਫਿਰ ਆਪਾਂ। ਅਜੇ ਉਹ Kabootar ਵੀ ਨਹੀਂ ਆਇਆ ਉੱਡ ਕੇ ਚਿੱਟੀਆਂ ਦਾ, ਬੱਚੇ ਜੀ ਤੋਂ ਜਿਹੜੇ ਬੱਚਾ ਕੱਢਿਆ ਜਿਨ੍ਹਾਂ ਨੇ, ਅਜੇ ਉਹ ਵੀ ਨਹੀਂ ਆਇਆ ਉੱਡ ਕੇ। ਚੱਲ ਆ ਜਾਊਗਾ, ਕੋਈ ਗੱਲ ਨਹੀਂ। ਚੱਕੋ ਜੀ, ਵੱਡੇ Kabootar ਨੂੰ ਬਈ ਪਾਤੇ ਦਾਣੇ ਤੇ ਉਹਨਾਂ ਨੇ ਦਾਣੇ ਖਾ ਵੀ ਲਏ। ਆਹ ਊਂ ਫਿਰਦੇ ਨੇ ਬਾਹਰੇ ਤਿੰਨ। ਆਹ ਲਾਲ ਸਿਰਾ ਇਹ ਵੀ ਸਰ ਹੋ ਗਿਆ ਯਾਰ, ਇਹਦਾ ਵੀ ਕੋਈ ਹੱਲ ਕਰਨਾ ਪਊ। ਕੰਨੀਆਂ ਜਿਹੀਆਂ ਕੰਨੀਆਂ ਕੱਢ ਦਿੰਦੇ ਇਹਦੀਆਂ, ਕੰਨੀਆਂ ਕੱਢ ਕੇ ਸਰ ਆ ਜੂਗਾ। ਚੱਲ ਇਹਨੇ ਫਿਰ ਦੇਖਾਂਗੇ ਸੈਟਿੰਗ ਬਣਦੀ ਹੈ ਨਾ। ਇੰਨੇ ਕੁ ਵੱਡਿਆਂ ਨੂੰ ਪਾ ਦਈਏ, ਵੱਡੇ ਵੀ ਥੋੜ੍ਹੀ ਖਾਂਦੇ ਨੇ ਦਾਣੇ ਯਾਰ, ਇੰਨੇ ਕਿੰਨੇ ਕੁ ਨੇ ਖਾਣ ਵਾਲੇ। ਇਹ ਤਾਂ ਥੱਲੇ ਹੀ ਨਹੀਂ ਆਉਂਦੇ, ਡਰਦੇ ਬਹੁਤ ਡਰਦੇ ਨੇ। ਦਾਣੇ ਦੂਣੇ ਪਾ ਤੇ ਬਸ ਇਹਨਾਂ ਨੂੰ ਓਕੇ ਕਰਤਾ ਕੰਮ। ਹੁਣ ਵੀਡੀਓ ਬੜੀ ਕੋਈ ਇੰਨੀ ਲੰਬੀ ਵਾਲਾ ਸਿਸਟਮ ਐ ਨਹੀਂ ਹੈਗਾ ਨਾ, ਹੁਣ Kabootar ਉੱਡਦੇ ਨਹੀਂ ਨਾ ਆਪਾਂ ਉਡਾਉਣੇ ਆ। ਜੇ ਉਡਾਵਾਂਗੇ ਫਿਰ ਹੀ ਵੀਡੀਓ ਲੰਬੀ ਬਣੂਗੀ ਜਾਂ ਕੁਛ ਵੀ ਬਣੂਗਾ ਨਾ, ਤੁਸੀਂ ਆਪ ਹੀ ਸਿਆਣੇ ਹੋ ਸਾਰੇ। ਤੇ ਤਾਂ ਕਰਕੇ ਹੁਣ ਬਸ ਛੋਟੀ ਜਿਹੀ 10 ਕੁ ਮਿੰਟਾਂ ਦੀ ਵੀਡੀਓ ਮਸਾਂ ਬਣਾਉਣੇ ਆ, ਬਸ ਉਹੀ ਆਪਾਂ ਅਪਲੋਡ ਕਰ ਦਿੰਦੇ ਆ ਨਾ। ਹੁਣ ਤਾਂ ਇੰਨਾ ਹੈ ਨਹੀਂ ਸਿਸਟਮ ਵੀਡੀਓ ਬੜੀ ਬਣਾਉਣ ਵਾਲਾ।
ਬਾਕੀ ਦਾਣੇ ਦੂਣੇ ਇਹਨਾਂ ਨੂੰ ਪਾ ਤੇ ਬਈ, ਪਾਣੀ ਇਹਨਾਂ ਨੂੰ ਰੱਖ ਦਾਂਗੇ ਆਪਾਂ ਹੁਣ, ਪਾਣੀ ਦਾ ਕੋਈ ਐਡਾ ਇਸ਼ੂ ਨਹੀਂ ਹੈਗਾ। ਬਾਕੀ ਨਿੰਮੂ ਵਾਲੀ ਜੋੜੀ ਜੀ ਫਿਰਦੀ ਆ, Kabootar ਆ ਨਿੰਮੂ ਵਾਲਾ, ਕਬੂਤਰੀ ਅੰਦਰ ਬੈਠੀ ਹੋਊ। ਤੇ ਬੱਚੇ ਬੁੱਚੇ ਦੀ ਗੌਰ ਕਰਦੇ ਆ, ਜੇ ਮਾੜਾ ਮੋਟਾ ਕੋਈ ਆਊਗਾ ਹਿਸਾਬ 'ਚ ਤਾਂ ਕਰ ਲਾਂਗੇ ਗੌਰ 'ਚ, ਨਹੀਂ ਨਾ ਸਹੀ ਹੈ ਨਾ। ਤੇ ਚਲੋ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੀ ਯਾਰ ਲਾਈਕ ਕਰੋ ਹੈ ਨਾ, ਕਮੈਂਟ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।